ਲਓ ਮਿੱਤਰੋ, ਪਹੁੰਚ ਗਏ ਆਪਾਂ ਆਪਣੇ ਖੇਤ ਦੇ ਵਿੱਚ। ਉਹੀ ਖੇਤ ਆ ਇਹ ਜਿਹੜਾ ਆਪਾਂ ਨੇ ਜਿੱਥੋਂ ਪੀਲੀ ਸਰੋਂ ਵੱਢੀ ਸੀਗੀ। ਤਾਂ ਜੀ ਆਪਣੇ ਪਿੰਡ ਦੇ ਸਰਪੰਚ ਨੇ ਤੇ ਬਹੁਤ ਵਧੀਆ ਦਿਲੋਂ ਕੰਮ ਕਰਦੇ ਨੇ।
ਸੇਵਾਦਾਰ ਸੇਵਾ।
ਚੀਜ਼ ਦੇਖੀ ਆ, ਜਿਹੜੀ ਇਹ ਸਰੋਂ ਜੰਮੀ ਹੋਈ ਆ ਨਾ, ਜਿਨ੍ਹਾਂ ਨੇ ਹੱਥੀਂ ਵਢਾਈ ਹੋਈ ਸੀਗੀ ਉਹਨਾਂ ਦੇ ਜ਼ਿਆਦਾ ਜੰਮੀ ਹੋਈ। ਮਿੱਤਰੋ, ਜਿੰਦੇ ਜਿਹੜੀਆਂ ਮੱਕੀਆਂ ਆਪਣੀਆਂ ਵੱਡੀਆਂ, ਜਿਹੜੀਆਂ ਪਕਾਵੀਆਂ ਮੱਕੀਆਂ ਨੇ, ਉਹਨਾਂ ਨੂੰ ਸੁੰਡੀ ਪੈ ਚੁੱਕੀ ਆ। ਆਪੋ ਆਪਣੀਆਂ ਮੱਕੀਆਂ ਦੇ ਵਿੱਚ ਜਾ ਕੇ ਧਿਆਨ ਕਰ ਲਓ, ਗੇੜਾ ਮਾਰ ਲਓ, ਉਹਨੂੰ ਸਪਰੇਅ ਕਰ ਦਿਓ। ਕੱਲ੍ਹ ਨੂੰ ਆਪਣੀ ਵੀਡੀਓ ਨਾਲ ਦੀ ਨਾਲ ਇੱਕ ਕੱਲ੍ਹ ਨੂੰ ਆਪਾਂ ਜਾਵਾਂਗੇ ਆਪਣੀ ਮੱਕੀ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਜਿਹੜੀ ਵੱਡੀ ਮੱਕੀ ਆਪਣੀ ਜਿੱਥੇ ਆਲੂ ਲਾਏ ਹੋਏ ਸੀਗੇ ਤੇ ਉਹਦੇ ਵਿੱਚ
ਇਹ ਪ੍ਰੋਪਰ ਆ, ਹਜ਼ਾਰ ਰੁਪਏ ਦਾ ਆਪਾਂ ਨੂੰ ਮਤਲਬ ਇੱਕ ਪੈਕਟ ਮਿਲਦਾ, ਉਹਦੇ ਵਿੱਚੋਂ ਚਾਰ ਸੌ ਗ੍ਰਾਮ ਪੰਜ ਕੁ ਸੌ ਰੁਪਏ ਦੇ ਲਗ ਸਮਥਿੰਗ ਪਿਆ ਇਹ। ਅਤੇ ਅੱਗੇ ਜਿਹੜਾ ਬਿਜਾਈ ਦਾ ਜਿਹੜਾ ਆਪਾਂ ਨੂੰ ਕਿਰਾਇਆ ਪਿਆ ਸੀਗਾ, ਜਿਹੜਾ ਆਪਾਂ ਬਿਜਾਈ।
ਦੇਖ ਲਓ, ਸੁੰਡੀ ਲੱਗ ਵੀ ਗਈ, ਬੈਠੀ ਆ ਨਾ ਚਾਚੇ, ਕਿੱਡੀ ਕੁ ਗੱਲ ਆ। ਹੁਣ ਇਹਨੂੰ ਜੇ ਸਪਰੇਅ ਕਰਾ ਕੇ ਆਪਾਂ ਇਹਨੂੰ ਹੁਣ ਇਹਦੇ ਗੱਲ ਸਾਰੀ ਤੁਹਾਨੂੰ A to Z ਆਪਾਂ ਸਾਰਾ ਖਰਚਾ ਇਹਦਾ ਦੱਸ ਦੇਣਾ ਅੱਜ, ਸ਼ੁਰੂ ਤੋਂ ਵਢਾਈ ਤੋਂ ਲੈ ਕੇ ਤੇ ਵੀ ਕਿੰਨੇ ਕੀ ਖਰਚਾ ਆ, ਕੀ ਵਢਾਈ। ਇੱਧਰਲੀ ਸਾਈਡ ਆਪਣੀ ਕਣਕ ਆ ਖੜੀ ਆ ਉਹ, ਜਿਹਦੀ ਆਪਾਂ ਨੇ ਸਿਰਫ ਇੱਕ ਸਪਰੇਅ ਕਰੀ ਸੀਗੀ। ਆ ਤੁਸੀਂ ਦੇਖ ਸਕਦੇ ਹੋ, ਆ ਖੜੀ ਆ। ਮਿੱਤਰੋ, ਪਹੁੰਚ ਗਏ ਆਪਾਂ ਆਪਣੀ ਮੋਟਰ ਦੇ ਉੱਪਰ। ਤੁਹਾਨੂੰ ਹੁਣ ਦਿਖਾਉਂਦੇ ਆ ਆਪਾਂ ਜਿਹੜੀ ਜਿੱਥੋਂ ਆਪਾਂ ਮੱਕੀ ਸਰੋਂ ਵੱਢੀ ਸੀਗੀ, ਉੱਥੇ ਆਪਾਂ ਮੱਕੀ ਬੀਜੀ ਸੀ ਅਚਾਰ ਵਾਲੀ। ਅੱਜ ਤੁਹਾਨੂੰ ਸਾਰੀ ਆਪਾਂ ਦਿਖਾਵਾਂਗੇ ਤੇ ਨਾਲੇ ਸਰੋਂ ਦੀ ਜਿਵੇਂ ਬਹੁਤ ਵੀਰਾਂ ਦੇ ਕਮੈਂਟ ਆਉਂਦੇ ਸੀਗੇ ਤੇ ਫੋਨ ਵੀ ਆਏ ਬਹੁਤ ਭਰਾਵਾਂ ਦੇ ਜਿਹੜੇ ਜਾਣਦੇ ਨੇ ਕਿ ਯਾਰ ਸਾਨੂੰ ਪੂਰੀ ਇਹਦੇ ਬਾਰੇ ਖਰਚਾ ਬਿਜਾਈ ਤੋਂ ਲੈ ਕੇ ਕਟਾਈ ਤੱਕ ਦਾ ਪੂਰਾ ਖਰਚਾ ਕਿੰਨਾ ਆ ਤੇ ਕੀ ਰੇਟ ਲੱਗੀ ਤੇ ਕਿੱਲੇ ਦੇ ਹਿਸਾਬ ਨਾਲ ਸਾਨੂੰ ਕਿੰਨਾ ਕੁ ਮੁਨਾਫਾ ਹੁੰਦਾ, ਇਹ ਆਪਣੇ ਵੀ ਬੀਜਣ ਦਾ ਇਹਦੇ ਵਿੱਚ ਕੋਈ ਫਾਇਦਾ ਬੈਨੀਫਿਟ ਹੈਗਾ ਕਿ ਨਹੀਂ ਹੈਗਾ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ। ਨਾਲੇ ਤੁਹਾਨੂੰ ਦਿਖਾਵਾਂਗੇ ਅੱਜ ਆਪਾਂ ਆਪਣੀ ਮੱਕੀ ਜਿਹੜੀ ਆਪਾਂ ਨੇ ਬੀਜੀ ਸੀਗੀ, ਮਤਲਬ ਵੀ ਜਿੱਥੇ ਆਪਾਂ ਸਰੋਂ ਬੀਜੀ ਹੋਈ ਸੀ, ਪੀਲੀ ਸਰੋਂ ਵਾਲੀ ਖੇਤ ਦੀ ਗੱਲ ਕਰੂੰਗਾ ਮੈਂ ਸਾਰੀ ਅੱਜ ਤੁਹਾਡੇ ਨਾਲ। ਤੇ ਆਓ ਫਿਰ ਹੁਣ ਦਿਖਾਉਂਦੇ ਆਪਾਂ ਸਾਰੀ ਜਗ੍ਹਾ, ਪਹਿਲਾਂ ਤੁਹਾਨੂੰ ਮੱਕੀ ਦਿਖਾਉਂਦੇ ਆ ਤੇ ਜਿਹੜੀ ਜੰਮਿਆ ਹੀ ਮੱਕੀ ਆਪਣੀ ਸਾਰੀ ਬੜੀ ਸੋਹਣੀ। ਆਜੋ। ਸਤਿ ਸ਼੍ਰੀ ਅਕਾਲ
ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਆ ਬਾਈ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈਆਂ ਨੂੰ।
ਚਾਚਾ ਜੀ, ਕਹਿੰਦੇ ਸਤਿ ਸ਼੍ਰੀ ਅਕਾਲ। ਤੇ ਚਾਚਾ ਜੀ ਆਪਣੇ ਪਿੰਡ ਦੇ ਸਰਪੰਚ ਨੇ ਤੇ ਬਹੁਤ ਵਧੀਆ ਦਿਲੋਂ ਕੰਮ ਕਰਦੇ ਨੇ।
ਸੇਵਾਦਾਰ ਸੇਵਾਦਾਰ ਆ ਪਿੰਡ ਦੇ ਹਨਾ।
ਨਹੀਂ ਸੇਵਾਦਾਰ ਤਾਂ ਚਲੋ ਹੈ। ਤੇ ਇੱਕ ਹੋਰ ਇਹ ਚਾਚਾ ਜੀ ਦੀ ਇੱਕ ਖਾਸੀਅਤ ਮੈਂ ਤੁਹਾਨੂੰ ਦੱਸਦਾ, ਇਹ ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਬੜਾ ਕਰਦੇ ਨੇ। ਹੁਣ ਦੇਖੋ ਇਹਨਾਂ ਨੇ ਪਿੰਡ ਦੇ ਵਿੱਚ ਵੀ ਜਿਹੜੇ ਬੋਰਡ ਲਾਏ ਹੋਏ ਨੇ ਨਾ, ਉਹ ਵੀ ਉਹਦੇ ਪੰਜਾਬ ਪੰਜਾਬੀ ਵਾਲੇ ਬੋਰਡ ਲਾਏ ਹੋਏ ਨੇ, ਮਤਲਬ ਪੰਜਾਬੀ ਸਿੱਖੋ, ਊੜਾ ਆੜਾ ਸਾਰਾ ਕੁਝ ਬਹੁਤ ਵਧੀਆ ਕੰਮ ਕਰਦੇ ਨੇ।
ਹਾਂ, ਇਹ ਚੀਜ਼ ਤਾਂ ਹੈ, ਪੰਜਾਬੀ ਨਾਲ ਪਿਆਰ।
ਤੇ ਹੁਣ ਇਹਨਾਂ ਦੀ ਟੀਮ ਦੇਖੋ, ਪੰਜਾਬ ਵਾਲੀ ਟੀ-ਸ਼ਰਟ ਪਾਈ ਹੈ, ਦੇਖੋ ਪੰਜਾਬ ਪੰਜਾਬੀ 'ਚ, ਉਰਦੂ 'ਚ ਤੇ ਅੰਗਰੇਜ਼ੀ ਦੇ ਵਿੱਚ।
ਪੰਜਾਬੀ
ਵਾਕਈ ਬਈ ਚਾਚਾ ਜੀ ਬਹੁਤ ਵਧੀਆ ਗੱਲ ਹੈ, ਇਹ ਤਾਂ ਹੈ ਜੀ।
ਹਾਂ ਹਾਂ, ਉਹ ਕਰਾਂਗੇ ਤਾਂ ਹੀ ਆਣਾ।
ਤੇ ਹੁਣ ਅੱਜ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣੀ ਮੱਕੀ ਜਿਹੜੀ ਆਪਾਂ ਬੀਜਤੀ ਸੀ ਅਚਾਰ। ਆਪਾਂ ਨੇ ਇਹ ਬੀਜੀ ਸੀਗੀ ਪੈਨੀਅਰ ਦੀ ਅਠਾਰਾਂ ਚੁਤਾਲੀ। ਆ ਤੁਸੀਂ ਦੇਖ ਸਕਦੇ ਹੋ, ਆ ਲਓ ਦੇਖੋ, ਸਾਰੀ ਮੱਕੀ ਜੰਮੀ ਆਈ ਤੇ ਨਾਲ ਨਾਲ ਦੇਖੋ ਸਰੋਂ ਵੀ ਜੰਮੀ ਪਈ ਆ। ਇਹ ਇਹ ਹੋ ਜਾਣੀ ਆਪਣੀ, ਕੋਈ ਇਸ਼ੂ ਨਹੀਂ। ਕੱਲ ਆਪਾਂ ਪਾਣੀ ਲਾਤਾ ਸੀਗਾ। ਦੇਖੋ, ਇਹ ਜਿਹੜੀ ਸਰੋਂ ਜੰਮੀ ਆ ਨਾ, ਇਹਦਾ ਆਪਾਂ ਸਪਰੇਅ ਕਰ ਦਵਾਂਗੇ, ਇਹ ਸਾਰੀ ਹੋ ਜੂ ਸਾਫ਼। ਆ ਦੇਖੋ, ਸਾਰਾ ਬੂਟਾ ਜੰਮਿਆ ਆ। ਹੁਣ ਇਹਨੂੰ ਆਪਾਂ ਨਾਲ ਦਾ ਇੱਕ ਗੋਬ ਦੀ ਸਪਰੇਅ ਕਰ ਦਵਾਂਗੇ, ਜਿਹੜੀ ਗੋਬ ਦੇ ਵਿੱਚ ਜਿਹੜਾ ਸੁਰਾ ਜਿਹਾ ਪੈਣ ਲੱਗ ਜਾਂਦਾ ਹੁੰਦਾ ਸ਼ੁਰੂ ਤੋਂ, ਆਹ ਗੋਬ ਖਾ ਜਾਂਦਾ ਹੁੰਦਾ ਉਹ। ਆਹ ਜਿਹੜੀ ਆ ਗੋਬ ਆ ਨਾ, ਇਹਨੂੰ ਵਿੱਚੋਂ ਖਾਣ ਲੱਗ ਜਾਂਦਾ, ਮੱਛਰ ਵਰਗਾ ਹੁੰਦਾ ਉਹ, ਸੁਰਾ ਜਿਹਾ ਕਹਿੰਦੇ ਨੇ ਹੁੰਦੇ ਆਪਾਂ। ਹੁਣ ਇਹ ਹੋ ਜਾਵੇ ਤਾਂ ਜ਼ਿਆਦਾ ਚੰਗੀ ਗੱਲ ਆ। ਆਹ ਦੇਖੋ, ਆ ਤੁਹਾਨੂੰ ਦਿਖਾਉਣਾ ਮੈਂ, ਆ ਬੈਠਾ, ਆ ਦੇਖੋ, ਸ਼ਾਇਦ ਦਿਖਦਾ ਹੋਵੇ। ਆ ਦੇਖੋ, ਆ ਬੈਠਾ। ਹਾਂ ਜੀ, ਆ ਸੁਰਾ ਜਿਹਾ।
ਲੱਗ ਗਿਆ ਹੈ।
ਹਾਂ, ਇਹ ਮੱਛਰ ਜਿਹਾ ਹੀ ਹੁੰਦਾ ਚਾਚਾ ਜੀ ਇਹ।
ਹਾਂ, ਸੁਰਈ।
ਮੱਛਰ ਜਿਹਾ ਫਿਰ ਖਾ ਜਾਂਦਾ ਇਹ ਇਹਦੇ। ਹੁਣ ਇਹਨੂੰ ਫੇਰ ਇਹ ਅੱਗੇ ਨਹੀਂ ਵਧਣ ਦਿੰਦਾ। ਹੁਣ ਜਿਵੇਂ ਆਹ ਸਰੋਂ ਜੰਮੀ ਹੋਈ ਹੈ ਜਿਹੜੀ, ਇਹਨੂੰ ਹੁਣੇ ਆਪਾਂ ਸਪਰੇਅ ਕਰ ਦੇਣੀ ਆ।
ਠੀਕ।
ਤੇ ਮੈਂ ਇੱਕ ਹੋਰ ਵੀ ਇਹ 'ਚ ਇੱਕ ਚੀਜ਼ ਦੇਖੀ ਆ, ਜਿਹੜੀ ਇਹ ਸਰੋਂ ਜੰਮੀ ਹੋਈ ਆ ਨਾ, ਜਿਨ੍ਹਾਂ ਨੇ ਹੱਥੀਂ ਵਢਾਈ ਹੋਈ ਸੀਗੀ ਉਹਨਾਂ ਦੇ ਜ਼ਿਆਦਾ ਜੰਮੀ ਹੋਈ ਆ।
ਅੱਛਾ।
ਚਾਹੇ ਤਾਂ ਉਹ ਰੇਲੀ ਸਰੋਂ ਵਾਲੀ ਤੁਸੀਂ ਆਪਣੇ ਗੱਲ ਕਰ ਲਓ, ਵੀ ਜਿਹੜੀ ਹੋਰ ਕੋਈ ਵੀ ਕਾਲੀ ਸਰੋਂ ਕੋਈ ਵੀ ਹੈ ਨਾ, ਜਿਹਨੂੰ ਕਹਿੰਦੇ ਨੇ ਵੀ ਜਿਨ੍ਹਾਂ ਨੇ ਹੱਥੀਂ ਵਢਾਈ ਹੋਈ ਆ ਉਹਨਾਂ ਦੇ ਇਦੋਂ ਵੀ ਵੱਧ ਜੰਮੀ ਹੋਈ ਆ ਆਪਣੀ ਥੋੜ੍ਹੀ ਬਹੁਤੀ ਆ। ਇੰਨੀ ਕੁ ਝੜਨਾ ਲਾਜ਼ਮੀ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਹੁਣ ਚਾਰ ਸੌ ਗ੍ਰਾਮ ਇੱਕ ਕਿੱਲੇ ਦੇ ਵਿੱਚ ਬੀਜ ਪੈ ਜਾਂਦਾ ਸਰੋਂ ਦਾ, ਠੀਕ ਹੈ। ਚਾਰ ਸੌ ਗ੍ਰਾਮ ਦੇ ਲਓ, ਇੱਕ ਕਿੱਲਾ ਚਾਰ ਇੰਚ ਤੇ ਬੀਜ ਪੈਂਦਾ। ਤੇ ਹੁਣ ਕਿਲੋ ਦਾਣੇ ਇਹਦੇ ਵਿੱਚ ਝੜ ਵੀ ਗਏ ਹੋਣਗੇ ਮੇਰੇ ਹਿਸਾਬ ਨਾਲ ਕਿੱਲੇ ਦਾ, ਤਾਂ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਨਹੀਂ। ਉਹ ਜੀ ਵਢਾਈ ਤੇ ਖਰਚਾ ਹੀ ਬੜਾ ਬਚ ਜਾਂਦਾ, ਲੇਬਰ ਤੇ।
ਕਢਾਈ ਤੇ ਵੀ ਫਿਰ ਰੱਖਣੀ ਆ, ਉਦੋਂ ਬਾਅਦ ਖੇਤ 'ਚ ਪਈ ਰਹਿੰਦੀ ਆ, ਫਿਰ ਚਕਾਉਣੀ, ਫਿਰ ਕਢਾਉਣੀ, ਟਾਈਮ ਦੀ ਬਹੁਤ ਬਚਤ ਹੈ ਇਹ 'ਚ।
ਹਾਂ, ਉਹੀ ਤਾਂ ਹੈ, ਉਹ ਬਹੁਤ ਖਰਚਾ ਜ਼ਿਆਦਾ ਪੈ ਜਾਂਦਾ, ਬੱਚਤ ਬਹੁਤ ਆ ਟਾਈਮ ਦੀ।
ਹਾਂ, ਉਹ ਜਿਹੜਾ ਦੋ ਚਾਰ ਦਿਨ ਕੱਢ ਕਢਾਈ ਆ, ਵੱਢ ਵਢਈਏ 'ਚ ਲੱਗਣੇ ਨੇ, ਉਹ ਇੱਕ ਦਿਨ 'ਚ ਆਪਣਾ ਟਰਾਲੀ 'ਚ ਪੈ ਕੇ ਆਪਣੇ ਜਿੱਥੇ ਮਰਜ਼ੀ ਹਨਾ ਮੰਡੀ 'ਚ ਪਹੁੰਚ ਚੱਲੇ।
ਹਾਂ, ਪੈ ਗਿਆ। ਨਾਲੇ ਹੋਰ ਆਚਾ ਹੁਣ ਜਿਹੜੇ ਆਹ ਦਿਨ ਇਹ ਜਿਹੜੀ ਤੀਜੀ ਫਸਲ ਵਾਲੀ ਹੋ ਗਈ ਨਾ, ਸਰੋਂ ਸਰੋਂ ਵਾਲੀ, ਇਹ ਦਿਨ ਵਾਲੀ ਜਿਹੜੀ ਮੱਕੀ ਹੁੰਦੀ ਆ, ਇਹ ਜਿੰਨੀ ਜਲਦੀ ਹੋ ਜਾਵੇ, ਬੀਜੀ ਜਾਵੇ, ਉਨੀ ਹੀ ਚੰਗੀ ਆ। ਇਹ ਕਿੱਡੀ ਲੱਗ ਵੀ ਗਈ ਬੈਠੀ ਆ ਨਾ ਚਾਚੇ, ਕਿੱਡੀ ਕੁ ਗੱਲ ਆ।
ਹੂੰ।
ਹੁਣ ਇਹਨੂੰ ਜੇ ਸਪਰੇਅ ਕਰਾ ਕੇ ਆਪਾਂ ਇਹਨੂੰ ਹੁਣੇ ਉਹ ਕਰ ਦਈਏ ਤਾਂ ਹੁਣ ਇਹਦਾ ਕੰਮ ਸਹੀ ਆ, ਨਹੀਂ ਫਿਰ ਇਹ ਅੱਗੇ ਅੱਗੇ ਕੰਮ ਖਰਾਬ ਕਰ ਜਾਂਦੀ ਆ। ਮਤਲਬ ਫਸਲ ਦਾ ਆਪਣੀ ਦਾ ਜ਼ਰੂਰ ਗੇੜਾ ਮਾਰਦੇ ਰਿਹਾ ਕਰੋ, ਧਿਆਨ ਰੱਖਿਆ ਕਰੋ ਤੇ ਅਲਗਰਜੀ ਨਾ ਵਰਤਿਆ ਕਰੋ, ਕਿਉਂਕਿ ਫਸਲ ਇੱਕ ਇਹੋ ਜਿਹੀ ਚੀਜ਼ ਆ ਜਿਹਨੂੰ ਮੌਕੇ ਦੀ ਜਿਹੜੀ ਗੌਰ ਆ ਉਹੀ ਕਾਮਯਾਬ ਕਰਦੀ ਆ। ਜੇ ਦੋ ਚਾਰ ਦਿਨ ਵੀ ਡਿਲੇ ਹੋ ਜਾਵੇ ਤਾਂ ਉਹ ਕੰਮ ਖਰਾਬ ਹੋ ਜਾਂਦਾ। ਤੇ ਬਣਿਓ ਵੀਡੀਓ ਦੇ ਨਾਲ ਤੇ ਲਾਸਟ ਤੱਕ ਵੀਡੀਓ ਨੂੰ ਦੇਖਿਓ। ਤੇ ਮਿੱਤਰੋ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਪਣੇ ਏਰੀਆ ਜ਼ਰੂਰ ਦੱਸਿਆ ਕਰੋ ਵੀ ਕਿਹੜੀ ਫਸਲ ਕਰਦੇ ਹੋ ਤੁਸੀਂ, ਕੀ ਝਾੜ ਆ ਤੁਹਾਡੇ ਏਰੀਆ ਦਾ, ਕੀ ਸਾਡੇ ਨਾਲ ਤੁਹਾਡਾ ਏਰੀਆ ਜਿਹੜੀ ਫਸਲ ਕਰਨ ਦਾ ਢੰਗ ਆ ਉਹ ਮਿਲਦਾ ਆ ਜਾਂ ਕੁਝ ਡਿਫਰੈਂਟ, ਆਪੋ ਆਪਣਾ ਜ਼ਰੂਰ ਦੱਸਿਆ ਕਰੋ ਤਾਂ ਕਿ ਆਪਾਂ ਇਹਦੇ ਵਿੱਚ ਕੰਮ ਨੂੰ ਅੱਗੇ ਵਧਾ ਸਕੀਏ। ਕੁਝ ਮੈਨੂੰ ਵੀ ਸਿੱਖਣ ਨੂੰ ਮਿਲੇ ਜਾਂ ਮੈਂ ਆਪਣਾ ਤਜਰਬਾ ਤੁਹਾਡੇ ਨਾਲ ਸ਼ੇਅਰ ਕਰਾਂ ਤੇ ਤੁਸੀਂ ਆਪਣਾ ਤਜਰਬਾ ਕਰੋ। ਇਹ ਚੀਜ਼ ਨਾਲ ਆਪਣੇ ਮਦਦ ਹੋਵੇ, ਆਪਣੇ ਕਿਸਾਨ ਭਾਈਆਂ ਦੀ, ਆਪਣੇ ਵੀਰਾਂ ਦੀ ਮਦਦ ਹੋਵੇ ਤਾਂ ਕਿ ਉਹ ਆਪਣੇ ਕੰਮ ਦੇ ਵਿੱਚ ਅੱਗੇ ਵਧ ਸਕਣ। ਇੱਧਰਲੀ ਸਾਈਡ ਆਪਣੀ ਕਣਕ ਆ ਖੜੀ ਆ ਉਹ, ਜਿਹਦੀ ਆਪਾਂ ਨੇ ਸਿਰਫ ਇੱਕ ਸਪਰੇਅ ਕਰੀ ਸੀਗੀ। ਆ ਤੁਸੀਂ ਦੇਖ ਸਕਦੇ ਹੋ, ਆ ਖੜੀ ਆ ਕਣਕ। ਲੈ ਦੇਖੋ ਬੱਲੀ, ਯਾਰ ਮੈਨੂੰ ਤਾਂ ਕੋਈ ਫਰਕ ਨਹੀਂ ਲੱਗਿਆ ਮਿੱਤਰੋ। ਬੱਲੀ ਵੀ ਨਾ ਤੁਹਾਨੂੰ ਮੈਂ ਤੋੜ ਕੇ ਦਿਖਾਉਣਾ ਤੁਹਾਨੂੰ ਥੋੜੀ ਜੀ, ਭੋਰ ਕੇ ਆਪਾਂ ਦੇਖਦੇ ਹਾਂ ਦਾਣਾ। ਹੁਣ ਦੇਖ ਲਓ, ਰੁਕਿਓ ਹੱਥ। ਆਹ ਲਓ ਦੇਖੋ ਦਾਣਾ ਕੀ ਮਾੜਾ ਯਾਰ, ਕਿੱਥੇ ਗਿਆ ਪਿਆ। ਲਓ ਦੇਖੋ ਪਈ ਆ ਸੋਨੇ ਵਰਗੀ ਕਣਕ। ਕੋਈ ਹੈ ਨੁਕਸਾਨ ਚਾਚਾ?
ਹੂੰ ਪੰਜ ਚਾਰ ਦਿਨ ਚ ਦੇ ਲਾ, ਉਦਣ ਆਪਾਂ ਦੁੱਧ ਜਿਹਾ ਦੇ ਸੀਗਾ ਬਣਿਆ ਹੋਇਆ।
ਕੋਈ ਹੈ ਦਾਣਾ ਮਾਜੂ? ਹਾਂ, ਕਿੰਨੀ ਵਧੀਆ ਬਣ ਗਈ।
ਹਾਂ, ਐਨ ਵਧੀਆ ਸੋਨੇ ਵਰਗੀ ਬਣ ਗਈ, ਦਾਣਾ ਵੀ ਐਨ ਮਾਜੂ ਨਹੀਂ ਇਸ ਵਾਰ, ਇਸ ਵਾਰ ਵਧੀਆ ਹੈ।
ਤੇ ਮਤਲਬ ਇੱਕ ਮਾਜੂ ਨਹੀਂ ਹੈਗਾ, ਦੇਖੋ ਕਿੰਨਾ ਮੋਟਾ ਦਾਣਾ ਹਨਾ। ਨਾਲੇ ਚਾਚਾ ਸਪਰੇਅ ਇੱਕ ਕਰੀ, ਅੱਗੇ ਮੈਂ ਪੰਜ ਪੰਜ ਤਿੰਨ ਤਿੰਨ ਚਾਰ ਚਾਰ ਸਪਰੇਹਾਂ ਕਰ ਦਿੰਦਾ ਹੁੰਦਾ ਸੀਗਾ। ਆਹ ਖੜਾ ਖੱਤਾ ਯਾਰ, ਲੈ ਦੇਖ ਸਕਦੇ ਹੋ ਕਿੱਡਾ ਕੱਦ ਦਾ ਕੱਦ ਦਾ। ਉਹ ਪਰਾਂ ਖੜੀ ਆ ਆਪਣੀ, ਪਿੱਛੇ ਖੜੀ ਆ, ਆ ਇੱਧਰ ਨੂੰ ਆ ਗਈ। ਦੇਖੋ ਆਪਾਂ ਇਹਦਾ ਤੁਹਾਨੂੰ ਪੂਰਾ ਵੀਡੀਓ ਬਣਾ ਕੇ ਦੱਸਾਂਗੇ ਵੀ ਕਣਕ ਆਇਆ ਆਪਣਾ ਵੀ ਕੀ ਬਿਨਾਂ ਸਪਰੇਅ ਤੋਂ ਇੱਕ ਸਪਰੇਅ ਕਰਨ ਦੇ ਨਾਲ ਆਪਾਂ ਨੂੰ ਕੋਈ ਫਰਕ ਪਿਆ ਪਿਛਲੇ ਸਾਲ ਨਾਲੋਂ ਜਾਂ ਨਹੀਂ ਪਿਆ, ਤੁਹਾਨੂੰ ਕਲੀਅਰ ਕਰ ਦਾਂਗੇ ਯਾਰ। ਚੱਲਦੇ ਆ ਘਰ ਨੂੰ, ਘਰੇ ਬੈਠ ਕੇ ਤੁਹਾਨੂੰ ਵੀਡੀਓ ਬਣਾਉਂਦੇ। ਤੇ ਸਰਪੰਚ ਸਾਹਿਬ ਇੱਕ ਗੱਲ ਕਹਿਣਾ ਚਾਹੁੰਦੇ ਨੇ ਅੱਜ ਦੇ ਯੂਥ ਵਾਸਤੇ ਬੜੀ ਚੰਗੀ ਸੀ
ਯਾਰ ਮੈਂ ਇਹ ਕਹਿਣਾ, ਜਿਵੇਂ ਹੁਣ ਪੰਜਾਬ ਸਰਕਾਰ ਨੇ ਮੁੱਦਾ ਠਾਲਿਆ ਜਾਣੀ ਨਸ਼ਿਆਂ ਦਾ, ਵੀ ਆਪਦੇ ਆਪਦੇ ਏਰੀਏ ਨੂੰ ਮੇਰਾ ਵੀਰ ਬਣ ਕੇ ਹਨਾ, ਵੀ ਜੋ ਵੀ ਪਿੰਡ 'ਚ ਜਾਂ ਲੱਗਦਾ ਕੋਈ ਉਹਨੂੰ ਸਮਝਾਓ, ਤੇ ਜਿਵੇਂ ਕੋਈ ਰੁਝਾਨ ਆਪਦਾ ਰੁਝਾਨ ਜਾਣੀ ਖੇਤੀ 'ਚ ਜੋ ਵੀ ਕੋਈ ਵੀ ਕੰਮ ਕਰਦਾ ਉਹਦੇ ਵਿੱਚ ਬਿਜੀ ਰਹੋ।
ਨਸ਼ਿਆਂ ਵਾਲਾ। ਹਾਂ, ਵੀ ਆਪਣੇ ਬਿਜ਼ੀ ਉਹ 'ਚ ਰਹੋ, ਬਿਜ਼ੀ ਰਹੋ, ਵੀ ਮਾੜੇ ਕੰਮਾਂ ਤੋਂ ਬਚੋ ਹਨਾ।
ਹਾਂ, ਮਾੜੇ ਕੰਮਾਂ ਤੋਂ ਬਚੋ, ਆਪਣੇ ਪੰਜਾਬ ਨੂੰ ਬਚਾਓ।
ਨਸ਼ਿਆਂ ਨੇ ਕੁਛ ਨਹੀਂ ਦੇਣਾ।
ਹਾਂ ਠੀਕ ਆ, ਹਾਂ ਪੰਜਾਬ ਬਚੂਗਾ।
ਹਾਂ, ਜੇ ਆਪਾਂ ਬਚਾਂਗੇ ਤਾਂ ਪੰਜਾਬ ਬਚੂਗਾ, ਜੇ ਪੰਜਾਬ ਬਚੂਗਾ ਤਾਂ ਆਪਣੀ ਇਕਨੋਮੀ ਬਚੂਗੀ, ਕੰਮ ਕਰਾਂਗੇ, ਕੁਛ ਵਧਾਂਗੇ ਹਨਾ ਅੱਗੇ, ਹਾਂ ਕਰਜ਼ੇ ਤੋਂ ਮੁਕਤ ਹੋਵਾਂਗੇ, ਆਪਣਾ ਪਰਿਵਾਰ ਖੁਸ਼ ਰਹੂਗਾ, ਠੀਕ ਨਹੀਂ?
ਹਾਂ, ਆਉਣ ਵਾਲੀਆਂ ਨਸਲਾਂ ਨੂੰ ਬਚਾਈਏ ਆਪਾਂ। ਹੋਵਾਂਗੇ। ਹਾਂ ਬਸ
ਖੁਸ਼ ਰਹੂਗਾ ਤਾਂ ਫਿਰ ਸਾਰੇ ਹੀ ਸਾਰਾ ਸੰਸਾਰ ਖੁਸ਼ ਆ, ਮੁਹੱਲਾ ਖੁਸ਼ ਆ, ਤੇ ਪਿੰਡ ਖੁਸ਼ ਆ, ਸ਼ਹਿਰ ਖੁਸ਼ ਆ, ਪੰਜਾਬ ਖੁਸ਼ ਆ। ਤੇ ਨਾਲੇ ਆਪਣੇ ਬੱਚਿਆਂ 'ਚ ਬੈਠੋ ਆਪਣੇ। ਮੈਂ ਤਾਂ ਯਾਰ ਇੱਕ ਚੀਜ਼ ਦੇਖੀ ਹੈ ਮਿੱਤਰੋ ਵੀ ਸਰਪੰਚ ਸਾਹਿਬ, ਮੈਂ ਇੱਕ ਚੀਜ਼ ਨੂੰ ਕਿ ਵੀ ਯਾਰ ਕਿਸੇ ਪਿੱਛੇ ਆਪਣਾ ਦਿਮਾਗ ਖਰਾਬ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਸੇ ਦੀ ਗੱਲਾਂ ਦੇ ਵਿੱਚ ਆਉਣ ਦੀ ਕੋਈ ਜ਼ਰੂਰਤ ਨਹੀਂ।
ਆਨੰਦ ਲਓ ਜ਼ਿੰਦਗੀ ਦਾ। ਨਾ ਨਾ ਨਾ, ਬਹੁਤ ਦੁਨੀਆ ਤਰ੍ਹਾਂ ਦੀ।
ਇੱਥੇ ਤੁਹਾਡਾ ਪਰਿਵਾਰ ਹੀ ਤੁਹਾਡੇ ਨਾਲ ਖੜਦਾ ਆ, ਠੀਕ ਆ। ਤੁਸੀਂ ਲੱਖ ਕਰ ਲਓ, ਕਿਸੇ ਚੰਗੇ ਦਾ ਕਿਸੇ ਮੰਦੇ ਦਾ ਕੋਈ ਮਤਲਬ ਨਹੀਂ ਹੈਗਾ। ਤੁਸੀਂ ਆਪਣੇ ਵਧੀਆ ਵਿਚਾਰ ਰੱਖੋ, ਆਪਣੀ ਵਧੀਆ ਸੋਚ ਰੱਖੋ, ਹਮੇਸ਼ਾ ਪੋਜ਼ੀਟਿਵ ਰਹੋ, ਮਿਹਨਤ ਕਰਨ ਦਾ ਜਜ਼ਬਾ ਆਪਣੇ ਅੰਦਰ ਬਣਾ ਕੇ ਰੱਖੋ, ਆਪਣੇ ਆਪ ਨੂੰ ਅੱਗੇ ਵਧਾਓ ਯਾਰ। ਬਸ ਤੁਹਾਡੀ ਜੇਬ 'ਚ ਚਾਰ ਪੈਸੇ ਹੈਗੇ ਨੇ, ਕਿਸੇ ਦੀ ਮਦਦ ਕਰ ਦਿਓ, ਕਿਸੇ ਗਰੀਬ ਭਰਾ ਦੀ, ਕਿਸੇ ਦੀ ਧੀ ਦਾ ਵਿਆਹ ਕਰ ਦਿਓ, ਠੀਕ ਹੈ ਨਹੀਂ? ਤੁਹਾਡੇ ਕੋਲ ਚਾਰ ਪੈਸੇ ਵੱਧ ਨੇ, ਕਿਸੇ ਕਿਸੇ ਬਸ ਉਹੀ ਤਾਂ ਗੱਲ ਕਰਦੇ ਆ।
ਆਪਣੀ ਆਪਣੀ ਸਿੱਖੀ ਕਿਉਂ ਪਿੱਛੇ ਜਾ ਰਹੀ ਆ? ਆਪਣੇ ਸਿੱਖ ਭਾਵ ਜੋ ਕੋਈ ਗਰੀਬ ਆ ਪਿੰਡ ਚੋਂ, ਉਹਨਾਂ ਨੂੰ ਆਪਾਂ ਨਾਲ ਉਹ ਕਰੀਏ ਹਨਾ, ਸਾਥ ਦਈਏ, ਸਿੱਖੀ ਦਾ ਪ੍ਰਚਾਰ ਕਰੀਏ, ਉਹਨਾਂ ਨੂੰ ਯੋਧੇ ਸੂਰਮੇ ਬਣਾਈਏ, ਨਸ਼ਿਆਂ ਤੋਂ ਪਰੇ ਰੱਖੀਏ।
ਹਾਂ ਬਿਲਕੁਲ ਬਿਲਕੁਲ, ਚੰਗੇ ਪਾਸੇ ਲੱਗੋ ਲੱਗੋ, ਖੇਡਾਂ ਕਰਵਾਓ।
ਹਾਂ ਪ੍ਰਤੀ ਉਹਨਾਂ ਨੂੰ। ਹਾਂ,
ਆਪਾਂ ਤਾਂ ਕਹਿੰਦੇ ਜਿਹਦੇ ਕੋਲ ਭਾਈ ਚਾਰ ਪੈਸੇ ਵਧੀਆ ਹੈਗੇ ਨੇ, ਕਿਸੇ ਗਰੀਬ ਦੀ ਧੀ ਦਾ ਵਿਆਹ ਕਰ ਦਿਓ, ਮਾੜੇ ਪਾਸੇ ਜਾਣ ਦੀ ਬਜਾਏ, ਮਾੜੀ ਜਗ੍ਹਾ ਜਾ ਕੇ ਪੈਸਾ ਖਰਚਣ ਦੀ ਬਜਾਏ ਕਿਸੇ ਚੰਗੇ ਵਧੀਆ ਜਗ੍ਹਾ 'ਤੇ ਕਿਸੇ ਨੂੰ ਉਹਦੀ ਮਦਦ ਕਰ ਦਿਓ, ਉਹ ਚੰਗੀ ਗੱਲ ਆ। ਹੰਕਾਰ ਕਾਸੇ ਦਾ ਨਾ ਕਰੋ ਯਾਰ। ਮੈਂ ਤਾਂ ਇਹ ਚੀਜ਼ ਦੇਖਦਾ, ਜੇ ਆਪਣੇ ਕੋਲ ਚਾਰ ਪੈਸੇ ਹੈਗੇ ਨੇ, ਗੱਡੀਆਂ ਹੈਗੀਆਂ ਨੇ, ਕਿਸੇ ਕੋਲ ਥਾਰਾਂ ਹੈਗੀਆਂ, ਸਵਿਫਟਾਂ ਹੈਗੀਆਂ ਨੇ, ਹਵਾ ਨਾ ਕਰੋ, ਹਵਾਖੋਰੀ ਬੰਦ ਕਰੋ, ਆਪਣੇ ਆਪ ਨੂੰ ਚੰਗਾ ਬਣਾ ਕੇ ਰੱਖੋ, ਠੀਕ ਹੈ ਨਾ।
ਦੁਨੀਆ ਤੇ ਬਹੁਤ ਔਖਾ ਰਹਿੰਦਾ।
ਹਮੇਸ਼ਾ ਕਿਸੇ ਦਾ ਦਿਲ ਨਾ ਦੁਖਾਓ, ਕਹਿੰਦੇ ਦਿਲਾਂ 'ਚ ਰੱਬ ਵੱਸਦਾ, ਕਿਸੇ ਦਾ ਦਿਲ ਨਾ ਦੁਖਾਓ, ਕਿ ਨਹੀਂ ਚਾਚਾ?
ਹਾਂ ਜੀ ਹਾਂ, ਮਾੜਾ ਨਾ ਕਰੋ, ਬਸ ਆਨੰਦ ਲਓ ਜ਼ਿੰਦਗੀ ਦਾ।
ਕਿਸੇ ਦਾ ਮਾੜਾ ਨਾ ਕਰੋ, ਕਿਸੇ ਦਾ ਦਿਲ ਨਾ ਦੁਖਾਓ, ਬਸ ਰੱਬ ਤੋਂ ਡਰ ਕੇ ਰਹੋ, ਬਸ ਆਹੀ ਬਾਈ ਉਹ ਨੇ ਸਰਪੰਚ ਸਾਹਿਬ ਵੱਲੋਂ ਤੇ ਮੇਰੇ ਵੱਲੋਂ ਛੋਟੀ ਛੋਟੀਆਂ ਗੱਲਾਂ। ਆਓ ਹੁਣ ਆਪਾਂ ਚੱਲਦੇ ਹਾਂ।
ਹਾਂਜੀ ਮਿੱਤਰੋ, ਹੁਣ ਆਪਾਂ ਗੱਲ ਕਰਨ ਲੱਗੇ ਜਿਹੜਾ ਸਰੋਂ ਦੇ ਉੱਪਰ ਟੋਟਲ ਖਰਚਾ ਆਇਆ, ਜਿੰਨਾ ਵੀ ਖਰਚਾ ਆਇਆ ਸਰੋਂ ਦੀ ਬਿਜਾਈ ਤੋਂ ਲੈ ਕੇ ਸਰੋਂ ਦੀ ਵਢਾਈ ਤੱਕ, ਸਾਰੀ ਸਪਰੇਹਾਂ ਦਾ ਜੋ ਵੀ ਖਰਚਾ A to Z। ਆਪਾਂ ਇਹਦੇ ਵਿੱਚ ਇਹ ਤੁਹਾਨੂੰ ਕਲੀਅਰ ਕਰਦੇ ਹਾਂ ਕੀ ਬਚਿਆ, ਕਿੰਨਾ ਆਪਾਂ ਨੂੰ ਖਰਚਾ ਹੈ ਵੀ ਕਿੰਨਾ ਕੁ ਆਪਾਂ ਨੂੰ ਬਚਿਆ। ਲਓ ਹੁਣ ਵੀਡੀਓ ਦੇ ਨਾਲ ਬਣੇ ਰਹੋ, ਦੇਖੋ ਫਿਰ ਆਜੋ ਹੁਣ ਖਰਚਾ ਤੁਹਾਨੂੰ ਸਾਰਾ ਦਿਖਾ ਦਿੰਦੇ ਆਪਾਂ।
ਸਭ ਤੋਂ ਪਹਿਲਾਂ ਤਾਂ ਮਿੱਤਰੋ ਵਹਾਈ ਲਈ ਜਿਹੜਾ ਆਪਾਂ ਤੇਲ ਵਰਤਿਆ ਸੀ, ਇਹ ਮੈਂ ਪਰ ਏਕੜ ਦੀ ਗੱਲ ਕਰਦਾ, ਮਤਲਬ ਇੱਕ ਕਿੱਲੇ ਦੇ ਹਿਸਾਬ ਨਾਲ ਸਾਰਾ ਜਿਹੜਾ ਆਪਣਾ ਖਰਚਾ ਉਹ ਇੱਕ ਕਿੱਲੇ ਦੇ ਹਿਸਾਬ ਨਾਲ ਮੈਂ ਕਰ ਰਿਹਾ। ਜਿਹੜਾ ਵਹਾਈ ਲਈ ਤੇਲ ਆਪਣਾ ਲੱਗਿਆ ਸੀਗਾ, ਮੈਂ ਇੱਕ ਕਿੱਲੇ ਦੇ ਵਿੱਚ ਟੋਟਲ ਮੈਂ ਲਗਭਗ ਲਾਇਆ ਵੀ ਇਹ ਬਾਰਾਂ ਸੌ ਰੁਪਏ ਦਾ ਆਪਣਾ ਟੋਟਲ, ਮਤਲਬ ਵਿੱਚੇ ਤਾਂ ਵਹਾਈ ਹੋ ਗਈ, ਵਿੱਚੇ ਬਾਅਦ ਦੇ ਵਿੱਚ ਜਿਹੜਾ ਚਲੋ ਆਪਾਂ ਨੇ ਵਢਾਇਆ ਕਰਿਆ, ਆਪਾਂ ਟਰਾਲੀ ਟਰੂਲੀ ਲੈ ਕੇ ਜਾਂਦੇ ਰਹੇ ਸਾਰਾ, ਮੈਂ ਬਾਰਾਂ ਸੌ ਰੁਪਏ ਦਾ ਐਸਟੀਮੇਟ ਲਾ ਕੇ ਚੱਲਿਆ ਵੀ ਇਹਦੇ ਵਿੱਚ। ਅਤੇ ਜਿਹੜਾ ਸਰ੍ਹੋਂ ਦਾ ਜਿਹੜਾ ਬੀਜ ਆ ਗਿਆ ਸੀਗਾ ਅੱਗੇ, ਉਹ ਪੰਜ ਸੌ ਰੁਪਏ ਕਿੱਲੇ ਦੇ ਹਿਸਾਬ ਨਾਲ ਆਪਾਂ ਨੂੰ ਬੀਜ ਪਿਆ ਜ ਪਿਆ ਸੀਗਾ ਇਹਦਾ। ਇਹ ਪ੍ਰੋਪਰ ਆ, ਹਜ਼ਾਰ ਰੁਪਏ ਦਾ ਆਪਾਂ ਨੂੰ ਮਤਲਬ ਇੱਕ ਪੈਕਟ ਮਿਲਦਾ, ਉਹਦੇ ਵਿੱਚੋਂ ਚਾਰ ਸੌ ਗ੍ਰਾਮ ਪੰਜ ਕੁ ਸੌ ਰੁਪਏ ਦੇ ਲੱਗ ਸਮਥਿੰਗ ਪਿਆ ਇਹ। ਅਤੇ ਅੱਗੇ ਜਿਹੜਾ ਬਿਜਾਈ ਦਾ ਜਿਹੜਾ ਆਪਾਂ ਨੂੰ ਕਿਰਾਇਆ ਪਿਆ ਸੀਗਾ, ਜਿਹੜਾ ਆਪਾਂ ਬਿਜਾਈ ਸੀਗੀ, ਤੁਹਾਨੂੰ ਦੱਸਿਆ ਸੀਗਾ ਉਹ ਟਰੈਕਟਰ ਵਾਲੇ ਨਾਲ ਬਿਜਾਈ ਸੀਗੀ, ਆਪਾਂ ਨੂੰ ਬਾਰਾਂ ਸੌ ਰੁਪਇਆ ਪਰ ਕਿੱਲੇ ਦੇ ਹਿਸਾਬ ਨਾਲ ਉਹ ਵੀਰ ਲੈ ਕੇ ਗਏ ਸੀ ਆਪਾਂ ਤੋਂ ਵੀ ਇੱਕ ਬਾਰਾਂ ਸੌ ਰੁਪਇਆ। ਅਤੇ ਅੱਗੇ ਆ ਗਿਆ ਆਪਣੇ ਇਹਦੇ ਬਾਅਦ ਦੇ ਵਿੱਚ ਅਤੇ D A P plus super, D A P ਦਾ ਥੈਲਾ ਅਤੇ ਸੁਪਰ ਜਿਹੜਾ ਜ਼ਿੰਕ ਕੋਟਡ ਸੁਪਰ ਸੀਗਾ ਆਪਾਂ ਉਹ ਵਰਤਿਆ ਸੀਗਾ। ਅਤੇ ਜਿੰਨਾ ਕੁ ਮੈਂ ਮੈਨੂੰ ਹੁਣ ਪ੍ਰੋਪਰ ਇਹ ਨਹੀਂ ਪਤਾ ਵੀ ਡੀ ਏ ਪੀ ਦਾ ਕੀ ਭਾਅ ਸੀਗਾ ਉਦੋਂ, ਮੈਂ ਤੇਰ੍ਹਾਂ ਕੁ ਸੌ ਰੁਪਏ ਸਮਥਿੰਗ ਮੰਨ ਕੇ ਚੱਲਿਆ ਵੀ ਸੌ ਪੰਜਾਹ ਉੱਪਰ ਥੱਲੇ ਹੋ ਸਕਦਾ। ਅਤੇ ਵੀ ਸਾਢੇ ਕੁ ਚਾਰ ਸੌ ਰੁਪਏ ਦਾ ਆਪਣਾ ਸੀਗਾ ਉਹ ਆਪਣੇ ਸੁਪਰ ਜ਼ਿੰਕ ਕੋਟਡ ਜਿਹੜਾ ਸੀਗਾ ਜਿਹੜਾ, ਅਤੇ ਇਹ ਟੋਟਲ ਹੋ ਗਿਆ ਸਤਾਰਾਂ ਸੌ ਪੰਜਾਹ ਰੁਪਏ ਦਾ। ਅਤੇ ਉਸ ਤੋਂ ਬਾਅਦ ਆ ਕੇ ਜਿਹੜੇ ਭਈਆਂ ਨੇ ਆਪਣੀ ਖਾਣਾ ਖੂਣਾ ਤਿਆਰ ਕਰੀ ਸੀ, ਲੇਬਰ ਜਿਹੜੀ ਪਈ ਸੀ ਇਹਦੇ ਉੱਪਰ ਕੋਏ ਕਾਏ ਲਾਏ ਹੈ ਨਾ ਸਾਈਡਾਂ 'ਤੇ, ਅਤੇ ਉਹ ਚੀਜ਼ ਪੰਜ ਸੌ ਰੁਪਏ ਕਿੱਲੇ ਦੇ ਹਿਸਾਬ ਨਾਲ ਆਪਾਂ ਤੋਂ ਲੇਬਰ ਲੈ ਕੇ ਗਈ ਸੀ ਉਦੋਂ। ਅਤੇ ਫਿਰ ਤਿੰਨ ਸਪਰੇਹਾਂ ਹੋ ਗਈਆਂ ਸੀਗੀਆਂ ਇਹਦੇ ਉੱਪਰ, ਮਤਲਬ ਪਹਿਲਾਂ ਆਪਣੇ ਇਹ ਇਹ ਕੱਖਾਂ ਵਾਲੀ ਸਪਰੇਅ ਨਹੀਂ ਹੈਗੀ ਇਹ, ਮਤਲਬ ਕੱਖਾਂ ਵਾਲੀ ਤੋਂ ਬਿਨਾਂ ਕੱਖਾਂ ਵਾਲੀ ਲਾ ਕੇ ਚਾਰ ਕਰਤੀਆਂ ਸੀਗੀਆਂ। ਕੁਛ ਆਪਾਂ ਨੂੰ ਪਹਿਲੀ ਵਾਰ ਥੋੜ੍ਹਾ ਜਿਹਾ ਪਤਾ ਘੱਟ ਸੀਗਾ, ਤਾਂ ਕਰਕੇ ਥੋੜ੍ਹਾ ਖਰਚਾ ਹੋ ਸਕਦਾ ਵੀ ਆਪਾਂ ਥੋੜ੍ਹਾ ਜ਼ਿਆਦਾ ਕਰਤਾ ਹੋਵੇ। ਫਿਰ ਅੱਗੇ ਅੱਗੇ ਹੁਣ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਆਪਾਂ ਇਸ ਵਾਰ ਸਿੱਖਣ ਨੂੰ ਮਿਲ ਗਏ ਆਪਾਂ ਨੂੰ ਇਸ ਚੀਜ਼ ਦੇ ਵਿੱਚੋਂ। ਅੱਗੇ ਨੂੰ ਆਪਾਂ ਇਹ ਚੀਜ਼ਾਂ ਧਿਆਨ ਹੋਰ ਵੀ ਆਪਾਂ ਖਰਚਾ ਘਟਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਮੈਂ ਲਾ ਕੇ ਚੱਲਿਆ ਵੀ ਹਜ਼ਾਰ ਰੁਪਏ ਸਮਥਿੰਗ ਇੱਕ ਸਪਰੇਅ ਹੋਈ ਆਪਾਂ ਨੂੰ, ਸਾਰੇ ਤਿੰਨ ਹਜ਼ਾਰ ਰੁਪਏ ਸਮਥਿੰਗ ਆਪਾਂ ਨੇ ਇਹ ਲਾਤੀ। ਅਤੇ ਦੋ ਥੈਲੇ ਮੈਂ ਯੂਰੀਏ ਦੇ ਪਾਏ ਨੇ ਇੱਕ ਕਿੱਲੇ ਦੇ ਵਿੱਚ, ਤਿੰਨ ਵਾਰ ਮੈਂ ਪਾਇਆ, ਮਤਲਬ ਦੋ ਥੈਲੇ ਮੈਂ ਤਿੰਨ ਵਾਰ ਪਾਏ ਨੇ। ਅਤੇ ਜੇ ਆਪਾਂ ਮੰਨ ਕੇ ਚੱਲੀਏ ਵੀ ਇਹ ਟੋਟਲ ਆਪਾਂ ਸਾਢੇ ਕੁ ਪੰਜ ਸੌ ਰੁਪਏ ਦਾ ਮੈਂ ਯੂਰੀਆ ਲਾਇਆ ਦੋ ਥੈਲੇ ਕਿੱਲੇ ਦੇ ਹਿਸਾਬ ਨਾਲ। ਸਪਰੇਅ ਕਰਾਈ ਦੀ ਜਿਵੇਂ ਤਿੰਨ ਵਾਰ ਸਪਰੇਅ ਹੋਈ ਆ ਹੈ ਨਾ, ਉਸ ਹਿਸਾਬ ਨਾਲ ਪੰਪ ਦੇ ਅਤੇ ਵੀ ਆਪਾਂ ਪੰਜ ਸੌ ਚਾਲੀ ਕੁ ਰੁਪਏ ਆਪਾਂ ਨੂੰ ਕਿੱਲੇ ਦੀ ਸਪਰੇਅ ਪਈ ਆ। ਅਤੇ ਉਸ ਤੋਂ ਬਾਅਦ ਦੇ ਵਿੱਚ ਆ ਗਿਆ ਅੱਗੇ ਇਹ ਦੋ ਥੈਲੇ ਯੂਰੀਏ ਦੇ ਹੋ ਗਏ ਆਪਾਂ ਜਿਹੜੇ ਪਾਤੇ, ਸਪਰੇਅ ਕਰਾਈ ਆਪਾਂ ਜਿਹੜਾ ਪੰਜ ਸੌ ਚਾਲੀ ਰੁਪਏ। ਕੱਖਾਂ ਦੀ ਸਪਰੇਅ ਜਿਹੜੀ ਆਪਾਂ ਬੀਜਣ ਸਾਰ ਜਿਹੜੀ ਆਪਾਂ ਕਰਾਉਂਦੇ ਹੁੰਦੇ ਆ ਦਿੰਦੇ ਹਾਂ ਨਾ, ਉਦੋਂ ਹੀ ਉਸੇ ਟਾਈਮ ਇੱਕ ਹਜ਼ਾਰ ਰੁਪਏ ਦੀ ਸਪਰੇਅ ਮੰਨ ਕੇ ਚਲੋ ਕਿੱਲੇ ਦੀ ਇਹ ਹੋ ਗਈ ਸੀਗੀ।
ਜਿਹਦੇ ਵਿੱਚ ਕੱਖਾਂ ਵਾਲੀ ਸਾਰੀ ਦਵਾਈ ਪਾਈ ਜਾਂਦੀ, ਜਿਹਦਾ ਨਦੀਨ ਨਹੀਂ ਹੋਣ ਦਿੰਦੀ ਜਿਹੜੀ, ਉਹਦੀ ਗੱਲ ਕਰਦਾ ਮੈਂ। ਅਤੇ ਫਿਰ ਕ ਆਪਣੇ ਆਹ ਆ ਗਿਆ ਵਢਾਈ ਕੰਬਾਈਨ ਵਾਲੀ ਆ ਗਈ। ਅਤੇ ਮੰਡੀ ਲੈ ਕੇ ਜਾਣ ਵਾਸਤੇ ਆਪਾਂ ਨੂੰ ਪੰਦਰਾਂ ਸੌ ਰੁਪਏ ਆਪਾਂ ਕਿਰਾਇਆ ਦਿੱਤਾ ਸੀਗਾ ਉਹ ਗੱਡੀ ਵਾਲੇ ਵੀਰ ਨੂੰ, ਅਤੇ ਆੜ੍ਹਤ ਪਲੱਸ ਲੇਬਰ ਪੈ ਗਈ ਸੀਗੀ ਆਪਾਂ ਨੂੰ ਜਿਹੜੀ ਮੰਡੀ ਦੇ ਵਿੱਚ ਉਹਨਾਂ ਨੇ ਪਾਈ ਸੀਗੀ, ਅਤੇ ਉਹ ਸੀਗੀ ਪਈ ਸੀ ਆਪਾਂ ਨੂੰ, ਇਹ ਇੱਕ ਕਿੱਲੇ ਦੇ ਹਿਸਾਬ ਦੀ ਗੱਲ ਕਰਦਾ, ਪੰਜ ਸੌ ਰੁਪਇਆ ਸਮਥਿੰਗ ਕੁਛ, ਅਤੇ ਆੜ੍ਹਤ ਵਿੱਚੇ ਇਹਦਾ ਉਹ ਆ ਗਿਆ। ਅਤੇ ਇਹਦਾ ਹੁਣ ਟੋਟਲ ਸਾਰਾ ਆਪਾਂ ਨੂੰ ਖਰਚਾ ਪੈ ਗਿਆ ਸੀਗਾ ਜੀ ਚੌਦਾਂ ਹਜ਼ਾਰ ਸੱਤ ਸੌ ਚਾਲੀ ਰੁਪਏ ਬਣ ਗਏ ਇਹ। ਠੀਕ ਹੈ ਜੀ, ਟੋਟਲ ਮਤਲਬ ਇਹ ਟੋਟਲ ਪੈ ਗਿਆ ਸੀਗਾ ਆਪਾਂ ਨੂੰ। ਅਤੇ ਹੁਣ ਇਸ ਤੋਂ ਬਾਅਦ ਹੁਣ ਆ ਗਈ ਆਪਣੀ ਜਿਹੜੀ ਇਹਦੀ ਰੇਟ ਲੱਗਿਆ ਸੀ ਆਪਣਾ ਸਰ੍ਹੋਂ ਦਾ ਪਝੱਤਰ ਸੌ ਰੁਪਏ ਲੱਗਿਆ ਸੀਗਾ ਕੁਇੰਟਲ, ਅਤੇ ਅੱਠ ਕੁਇੰਟਲ ਆਪਣੇ ਅੱਠ ਕੁਇੰਟਲ ਸੱਤਰ ਕਿੱਲੋ ਆਪਣੀ ਕਿੱਲੇ ਦੀ ਔਸਤ ਪਈ ਸੀਗੀ ਇਹਦੇ ਵਿੱਚ। ਟੋਟਲ ਹੋ ਗਈ ਇਹ ਆਪਣੀ ਅੱਠ ਕੁਇੰਟਲ ਸੱਤਰ ਕਿੱਲੋ ਪੈਂਹਠ ਹਜ਼ਾਰ ਦੋ ਸੌ ਪੰਜਾਹ ਰੁਪਏ ਦੀ। ਇਹਦੇ ਵਿੱਚ ਹੁਣ ਆਪਾਂ ਨੇ ਖਰਚਾ ਕਰਨਾ ਮਾਈਨਸ, ਖਰਚਾ ਮਾਈਨਸ ਕਰ ਦੇਣਾ ਆਪਾਂ ਚੌਦਾਂ ਹਜ਼ਾਰ ਸੱਤ ਸੌ ਚਾਲੀ ਰੁਪਏ, ਇਹ ਖਰਚਾ ਆਪਾਂ ਮਾਈਨਸ ਕਰਨਾ ਇਹਦੇ ਵਿੱਚੋਂ। ਟੋਟਲ ਇਹ ਖਰਚਾ ਮਾਈਨਸ ਕਰਕੇ ਆਪਾਂ ਨੂੰ ਆ ਗਿਆ ਪੰਜਾਹ ਹਜ਼ਾਰ ਪੰਜ ਸੌ ਦਸ ਰੁਪਏ, ਜਿਹੜਾ ਆਪਾਂ ਨੂੰ ਬਚ ਗਿਆ, ਮਤਲਬ ਆਪਣਾ ਇਨਕਮ ਹੋ ਗਈ, ਆਮਦਨ ਹੋ ਗਈ ਜਿਹੜੀ ਆਪਣੀ ਇੱਕ ਕਿੱਲੇ ਦੇ ਹਿਸਾਬ ਨਾਲ। ਮਿੱਤਰੋ, ਆਹ ਹੈਗਾ ਸਾਰਾ ਖਰਚਾ, ਲੈ ਤੁਸੀਂ ਦੇਖ ਸਕਦੇ ਹੋ, ਸਕਰੀਨਸ਼ਾਟ ਲੈ ਲਓ। ਅਤੇ ਇਹ ਪੂਰਾ ਐਗਜ਼ੈਕਟ ਆ, ਥੋੜ੍ਹਾ ਬਹੁਤਾ ਜਿਵੇਂ ਡੀ ਏ ਪੀ ਦਾ ਰੇਟ ਸਮਥਿੰਗ ਸਾਢੇ ਤੇਰ੍ਹਾਂ ਸੌ ਚੌਦਾਂ ਸੌ ਹੋ ਸਕਦਾ, ਮਤਲਬ ਇੰਨਾ ਸੌ ਪੰਜਾਹ ਦਾ ਉੱਪਰ ਥੱਲੇ ਹੋ ਸਕਦਾ। ਬਾਕੀ ਟੋਟਲ ਇਹ ਸਾਰਾ ਆਪਣਾ ਜੈਨੂਅਨ ਆ, ਜੋ ਵੀ ਇਹਦੇ ਵਿੱਚ ਆਪਾਂ ਖਰਚਾ, ਮੈਂ ਇਕੱਲਾ ਇਕੱਲਾ ਖਰਚਾ ਲਿਖਿਆ ਹੋਇਆ ਸੀਗਾ, ਮੈਂ ਸਾਰਾ ਤੁਹਾਨੂੰ ਖਰਚਾ ਲਾ ਕੇ ਸਾਰਾ ਤੁਹਾਨੂੰ ਦੱਸਤਾ। ਪੰਦਰਾਂ ਪੰਜਾਹ ਹਜ਼ਾਰ ਰੁਪਏ ਸਮਥਿੰਗ ਮੰਨ ਲਓ, ਪੰਜਾਹ ਹਜ਼ਾਰ ਰੁਪਏ ਆਪਾਂ ਨੂੰ ਇਹਦੇ ਵਿੱਚ ਆਪਾਂ ਨੂੰ ਕਿ ਪਰ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਬਚ ਗਿਆ ਸਰੋਂ ਦਾ। ਹੁਣ ਆਪਾਂ ਅੱਗੇ ਲਾਤੀ ਆ ਆਪਣੇ ਮੱਕੀ, ਹੁਣ ਮੱਕੀ ਜਿਹੜੀ ਵੀ ਹੋਊਗੀ ਉਹ ਆਪਾਂ ਤੁਹਾਡੇ ਆਪਾਂ ਨੂੰ ਬੋਨਸ ਹੈ ਇੱਕ ਤਰ੍ਹਾਂ ਦਾ।
ਤੇ ਮਿੱਤਰੋ, ਆਪਾਂ ਤੁਹਾਨੂੰ ਪੂਰਾ ਸਾਰਾ ਦਿਖਾਤਾ ਵੀ ਕੀ ਆਪਾਂ ਨੂੰ ਬਚਿਆ, ਕਿਵੇਂ ਕੀ ਸਾਰਾ ਕੁਝ ਤੁਹਾਨੂੰ ਉਹ ਜੋ ਵੀ ਸੀ ਖਰਚਾ ਆਪਾਂ ਤੁਹਾਨੂੰ ਦੱਸਤਾ। ਮੈਂ ਉਮੀਦ ਕਰਦਾ ਹਾਂ ਸਾਰੀ ਆਪਣੀ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਆਪਣਾ ਏਰੀਆ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ।